ਸੋ ਇਹ ਬੰਟੀ ਰਮਾਣਾ ਇਹ ਕਹਿੰਦਾ ਕੁੱਤਾ, ਇਹ ਕਹਿੰਦਾ ਬਿੱਲਾ, ਇਹ ਕਹਿੰਦਾ, ਅਸੀਂ ਨਹੀਂ ਜਵਾਬ ਦਿੰਦੇ ਇਹਨਾਂ ਦੇ। ਉਹ ਪੰਥ ਦੇ ਦੋਖੀ ਆ, ਪੰਥ ਦੇ ਦੋਖੀ ਆ, ਗੁਰੂ ਘਰ ਦੇ ਦੋਖੀ ਆ। ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਵੀ ਦੇਣਾ। ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ। ਭਾਈ ਨਰਾਇਣ ਸਿੰਘ ਚੌੜਾ ਸਾਢੇ ਤਿੰਨ ਮਹੀਨੇ, ਚਾਰ ਮਹੀਨੇ ਬਾਅਦ ਘਰੇ ਆਏ ਆ। ਸਾਡੇ ਬਜ਼ੁਰਗ ਨੇ, ਇਹਨਾਂ ਨੂੰ ਟਾਈਮ ਨਾਲ ਘਰੇ ਲੈ ਕੇ ਜਾਣਾ, ਪਰਿਵਾਰ ਦੇ ਵਿੱਚ ਜਾਣਗੇ। ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਪੂਰਾ ਲਿਖਤੀ ਦਿਆਂਗੇ, ਬਿਆਨ ਜਾਰੀ ਕਰਾਂਗੇ।
ਜੇਲ੍ਹ ਤੋਂ ਬਾਹਰ ਆਇਆ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲਾ ਨਰਾਇਣ ਜੋੜਾ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਦਸੰਬਰ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਕਾਤਲਾਨਾ ਹਮਲਾ ਹੋਇਆ ਸੀ, ਜਿਸ ਦੀਆਂ ਸਭ ਨੇ ਹੀ ਵੀਡੀਓਜ਼ ਵੇਖੀਆਂ ਸੀ ਤੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਵਾਲੇ ਨਰਾਇਣ ਸਿੰਘ ਜੋੜਾ ਨੂੰ ਹੁਣ ਇਸ ਮਾਮਲੇ ਦੇ ਵਿੱਚ ਜ਼ਮਾਨਤ ਮਿਲ ਚੁੱਕੀ ਹੈ। ਅੱਜ ਉਹ ਜੇਲ੍ਹ ਤੋਂ ਬਾਹਰ ਆਏ ਨੇ, ਜਿੱਥੇ ਉਹਨਾਂ ਦੇ ਸਮਰਥਕਾਂ ਨੇ ਭਰਵਾਂ ਸਵਾਗਤ ਕੀਤਾ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਵੱਲੋਂ ਆਖਿਆ ਗਿਆ ਕਿ ਇਹ ਪੂਰੇ ਸਿੱਖ ਪੰਥ ਤੇ ਸਿੱਖ ਜਗਤ ਦੀ ਜਿੱਤ ਹੈ, ਇਹ ਸੱਚ ਦੀ ਜਿੱਤ ਹੈ। ਮੇਰਾ ਕਿਸੇ ਵੀ ਸਿਆਸੀ ਪਾਰਟੀ ਦੇ ਨਾਲ ਕੋਈ ਵੀ ਸਬੰਧ ਨਹੀਂ। ਉਹਨਾਂ ਵੱਲੋਂ ਆਖਿਆ ਗਿਆ ਕਿ ਸਿੱਖ ਪੰਥ ਜੋ ਚਾਹੁੰਦਾ ਹੈ ਉਹ ਉਹਨਾਂ ਨੇ ਕੀਤਾ। ਸੁਖਬੀਰ ਬਾਦਲ ਤੇ ਬੋਲਦਿਆਂ ਉਹਨਾਂ ਵੱਲੋਂ ਆਖਿਆ ਗਿਆ ਕਿ ਉਹਨਾਂ ਨੇ ਖੁਦ ਕਬੂਲ ਕੀਤਾ ਹੈ ਕਿ ਉਹਨਾਂ ਨੇ ਸਰਕਾਰ ਵੇਲੇ ਕੀ ਕੀ ਗੁਨਾਹ ਕੀਤੇ।
ਸਰਦਾਰ ਜਸਪਾਲ ਸਿੰਘ ਮੰਝਪੁਰ, ਸਰਦਾਰ ਗੁਰ ਗੁਰਦੀਪ ਸਿੰਘ ਜਗਦੀਪ ਸਿੰਘ ਰੰਧਾਵਾ,
ਜਗਦੀਪ ਸਿੰਘ ਰੰਧਾਵਾ, ਇਹਨਾਂ ਦੇ ਸਪੁੱਤਰ ਵੀ ਵਕੀਲ ਆ ਦੋਨੇ।
ਤੇ ਇਹਨਾਂ ਨੇ ਪੂਰੀ ਦਿਲੋਂ ਕੇਸ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਆ ਤੇ ਉਹਦੇ ਉਹਨੂੰ ਫਲ ਮਿਲਿਆ, ਅੱਜ ਬੇਲ ਹੋਈ।
ਹੂੰ
ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਪੂਰੇ ਸਿੱਖ ਜਗਤ ਦਾ ਵੀ ਤਹਿ ਦਿਲੋਂ ਧੰਨਵਾਦ ਆ ਕਰਨਾ ਵਾ। ਪੂਰੀਆਂ ਜਿਹੜੀਆਂ ਪੰਥ ਨੂੰ ਸਮਰਪਿਤ ਸਿੱਖ ਜਥੇਬੰਦੀਆਂ ਨੇ, ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ।
ਅੱਛਾ, ਤੁਸੀਂ ਆਏ ਕਿੰਨੀ ਤਰੀਕ ਨੂੰ ਸੀ ਇੱਥੇ ਰੋਪੜ ਜੇਲ੍ਹ 'ਚ?
ਸਤਾਰਾਂ ਨੂੰ,
ਸਤਾਰਾਂ ਕਿਹੜੀ?
ਸਤਾਰਾਂ ਦਸੰਬਰ, ਚਾਰ ਚਾਰ ਨੂੰ ਅਰੈਸਟ ਹੋਇਆ, ਸਤਾਰਾਂ ਨੂੰ ਰਿਮਾਂਡ ਮੁੱਕਾ ਤੇ ਫੇਰ
ਤੇ ਤੁਹਾਨੂੰ ਫਿਰ ਹੋਰ ਵੀ ਕਿਤੇ ਇਸ ਤੋਂ ਇਲਾਵਾ ਕਿਸੇ ਜੇਲ੍ਹ 'ਚ ਜਾਂ ਕਿਤੇ ਹੋਰ ਰੱਖਿਆ ਗਿਆ?
ਨਹੀਂ, ਅੰਮ੍ਰਿਤਸਰ ਜੇਲ੍ਹ ਲੈ ਕੇ ਉਹ ਗਏ ਸੀ।
ਅੰਮ੍ਰਿਤਸਰ ਜੇਲ੍ਹ ਚ ਲੈ ਕੇ ਗਏ ਸੀ, ਉੱਥੋਂ ਇੱਥੇ ਭੇਜਤਾ।
ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ, ਸਾਨੂੰ ਥਾਣੇ ਪਤਾ ਲੱਗ ਗਿਆ ਸੀ ਵੀ ਇੱਥੇ ਨਹੀਂ ਰੱਖਣਾ।
Akali Dal ਦੇ ਨੁਮਾਇੰਦਿਆਂ ਵੱਲੋਂ ਤਾਂ ਕਿਹਾ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਆ, ਉਹਨਾਂ ਨੇ ਤੁਹਾਡੇ ਵਰਗੇ ਬੰਦੇ ਰੱਖੇ ਹੋਏ ਆ, ਉਹ ਇਹ ਜਿਹੇ ਕੰਮ ਕਰਦੇ।
ਉਹ ਮੈਂ ਕਰਤੀ ਸੀ ਯਾਰ ਗੱਲ, ਦੱਸਤੀ ਸੀ ਮੈਂ ਸਾਰੀ ਗੱਲ, ਕੋਈ ਨਹੀਂ ਤਾਂ ਦੱਸਤੀ ਦੱਸਤੀ ਸਾਰੀ ਗੱਲ।
ਵਕੀਲ ਸਾਹਿਬ ਨੇ ਦੱਸਤੀ ਆ, ਮੇਰਾ ਸਿਰਫ ਤੇ ਸਿਰਫ ਖਾਲਸਾ ਪੰਥ ਨਾਲ ਸੰਬੰਧਿਤ ਸੰਬੰਧਿਤ ਆ। ਮੈਂ ਗੁਰੂ ਮਹਾਰਾਜ ਦੇ ਉਪਦੇਸ਼ਾਂ ਦੇ ਅਨੁਸਾਰ ਚੱਲਣ ਵਾਲਾ, ਕਿਸੇ ਵੀ ਕਪਟੀ ਸਿਆਸੀ ਪਾਰਟੀ ਦੇ ਨਾਲ ਮੇਰਾ ਕੋਈ ਸੰਬੰਧ ਉਹ ਅਕਾਲ ਤਖਤ ਨੇ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗੀ ਸੀ, ਉਹਨੇ ਨਾ ਪ੍ਰਵਾਨ ਕੀਤੀ ਆ ਤੇ ਨਾ ਹੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਉਹਨੂੰ ਪੂਰਾ ਕੀਤਾ ਜਾ ਰਿਹਾ ਹੈ।
ਆਵੇਂ ਕਹਿੰਦਾ ਤੁਸੀਂ ਕਰ ਲਓ ਜੇਲ੍ਹ ਚ ਆਰਾਮ ਤੁਹਾਡਾ ਕਿਆ।
ਚੌੜਾ ਸਾਹਿਬ, ਜਥੇਦਾਰ ਕਰ ਦਿੱਤੇ ਗਏ ਨੇ, ਨਵੇਂ ਜਥੇਦਾਰ ਥਾਪੇ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਉਹ ਬਾਅਦ ਚ ਕਰਾਂਗੇ ਜਾਰੀ ਬਿਆਨ, ਅੱਜ ਚਲੀਏ ਘਰ ਨੂੰ।
ਅੰਦਰ ਇੰਨੀ ਗੱਲਾਂ ਦਾ ਇਹਨਾਂ ਨੂੰ ਅਜੇ ਪਤਾ ਨਹੀਂ, ਸਹੀ ਜਵਾਬ ਦੇਣਗੇ
ਮੈਂ
ਅੱਛਾ, ਬੰਟੀ ਰੋਮਾਣਾ ਹਰਾ ਨੇ ਕਿਹਾ ਵੀ ਜਿਹੜਾ
ਸਮੇਂ ਤੇ।
ਵੇਖੋ,
ਬੰਟੀ ਰੋਮਾਣਾ ਚੋਰ ਬੰਦੇ ਆ,
ਇੱਕ ਮਿੰਟ ਜੀ,
ਇਹ ਇਹ
ਅਸੀਂ ਉਹਨਾਂ ਮੈਂ ਦੇਣਾ, ਮੈਂ ਵਕੀਲ ਆ ਉਹਨਾਂ ਦਾ।
ਤੁਹਾਡੇ ਨਾਲ ਗੱਲ ਕਰ ਲੈਂਦੇ ਜੀ, ਤੁਹਾਡੇ ਨਾਲ ਵੀ ਗੱਲ ਕਰ ਲੈਂਦੇ ਮੈਂ ਕਿਹਾ।
ਮੈਂ ਤੁਸੀਂ ਜਿਹੜੀ ਗੱਲ ਹੈ ਨਾ, ਜ਼ਮਾਨਤ ਹੋ ਗਈ ਆ ਘਰ ਜਾਵਾਂਗੇ, ਸਕਾਲਰ ਬੰਦੇ ਆ, ਬਹਿ ਕੇ ਵਿਚਾਰ ਕੇ ਸਾਰਾ ਜਾਰੀ ਕਰਾਂਗੇ।
ਜੀ।
ਸੋ ਇਹ ਬੰਟੀ ਰੋਮਾਣਾ ਇਹ ਕਹਿੰਦਾ ਕੁੱਤਾ, ਇਹ ਕਹਿੰਦਾ ਬਿੱਲਾ, ਇਹ ਕਹਿੰਦਾ, ਅਸੀਂ ਨਹੀਂ ਜਵਾਬ ਦਿੰਦੇ ਇਹਨਾਂ ਦੇ। ਉਹ ਪੰਥ ਦੇ ਦੋਖੀ ਆ, ਪੰਥ ਦੇ ਦੋਖੀ ਆ, ਗੁਰੂ ਘਰ ਦੇ ਦੋਖੀ ਆ। ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਵੀ ਦੇਣਾ। ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ। ਭਾਈ ਨਰਾਇਣ ਸਿੰਘ ਚੌੜਾ ਸਾਢੇ ਤਿੰਨ ਮਹੀਨੇ ਚਾਰ ਮਹੀਨੇ ਬਾਅਦ ਘਰੇ ਆਏ ਆ। ਸਾਡੇ ਬਜ਼ੁਰਗ ਨੇ, ਇਹਨਾਂ ਨੂੰ ਟਾਈਮ ਨਾਲ ਘਰੇ ਲੈ ਕੇ ਜਾਣਾ, ਪਰਿਵਾਰ ਦੇ ਵਿੱਚ ਜਾਣਗੇ। ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਪੂਰਾ ਲਿਖਤੀ ਦਿਆਂਗੇ, ਬਿਆਨ ਜਾਰੀ ਕਰਾਂਗੇ।
ਬੋਲੇ ਸੋ।